ਨਿੱਕੇ ਜਿਹੇ ਬੱਚੇ ਗੁਰਬਾਣੀ ਗਾਇਨ ਕਰਨ ਲੱਗ ਜਾਣਗੇ, ਪੜ੍ਹਨ ਲੱਗ ਜਾਣਗੇ। ਸਾਡੇ ਸਬਜੈਕਟ ਦਾ ਹਿੱਸਾ ਚਾਹੀਦਾ ਸੀ ਗੁਰਬਾਣੀ। ਗੁਰਬਾਣੀ ਦਾ ਚਾਨਣ ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ ਹੋਣਾ ਚਾਹੀਦਾ ਸੀ, ਪਰ ਸਕੂਲਾਂ ਵਿੱਚ ਨੱਚਣਾ ਜ਼ਰੂਰੀ ਹੈ, ਗੁਰਬਾਣੀ ਇੱਥੇ ਨੇੜੇ ਤੇੜੇ ਵੀ ਨਹੀਂ। ਤੇ ਜਦੋਂ ਤੱਕ ਆਪਾਂ ਉਹਦੇ ਦਿਮਾਗ ਵਿੱਚ ਪਾੜਨਾ ਚਾਹੁੰਦੇ ਆ, ਉਦੋਂ ਤੱਕ ਥਾਂ ਹੀ ਨਹੀਂ ਬਚਦਾ। ਬਥੇਰਾ ਕੁਛ ਅੱਗੇ ਹੀ ਸੇਵ ਕਰ ਚੁੱਕਿਆ ਹੁੰਦਾ ਬੱਚਾ, ਇੰਟਰਸਟ ਉਹਦਾ ਉਧਰ ਬਣ ਜਾਂਦਾ ਉਦੋਂ ਤੱਕ। ਜਦੋਂ ਤੱਕ ਆਪਾਂ ਪੜ੍ਹਾਉਣਾ ਚਾਹੁੰਦੇ ਆ, ਉਦੋਂ ਤੱਕ ਇੰਟਰਸਟ ਉਧਰ ਹੋ ਜਾਂਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜੇ ਸਕੂਲਾਂ ਕਾਲਜਾਂ ਵਿੱਚ ਇਹ ਸਿਸਟਮ ਨਹੀਂ, ਪਰ ਆਪਣੇ ਤੌਰ ਤੇ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ ਸ਼ੁਰੂ ਕਰੋ। ਮੇਰੇ ਵੀਰੋ ਭਾਈਓ, ਜੇ ਗੁਰਬਾਣੀ ਨਾਲ ਤੁਹਾਡੇ ਨਿਆਣੇ ਜੁੜਨਗੇ, ਤੁਹਾਡੇ ਨਾਲ ਉਹਨਾਂ ਨੇ ਆਪੇ ਜੁੜੇ ਰਹਿਣਾ ਹੈ। ਤੁਹਾਡੇ ਨਾਲ ਤੁਹਾਡੇ ਬੱਚਿਆਂ ਨੇ ਆਪੇ ਜੁੜੇ ਰਹਿਣਾ। ਗੁਰਬਾਣੀ ਨਾਲ ਜੋੜ ਦਿਓ, ਤੁਹਾਡੇ ਨਾਲ ਜੁੜੇ ਰਹਿਣਗੇ, ਕਿਉਂਕਿ ਗੁਰਬਾਣੀ ਨਾਲ ਜੁੜਿਆ ਮਾਂ ਪਿਓ ਦਾ ਵੀ ਸਤਿਕਾਰ ਕਰੇਗਾ। ਚੰਗਾ ਇਨਸਾਨ ਬਣ ਗਿਆ ਨਾ, ਚੰਗਾ ਇਨਸਾਨ ਗੁਰੂ ਗ੍ਰੰਥ ਸਾਹਿਬ ਜੀ ਬਣਾਉਂਦੇ ਐ। ਚੰਗਾ ਇਨਸਾਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦਾ ਪੜ੍ਹਦਾ ਚੰਗਾ ਇਨਸਾਨ ਬਣ ਗਿਆ, ਚੰਗਾ ਪੁੱਤ ਵੀ ਬਣੂ, ਚੰਗਾ ਪਤੀ ਵੀ ਬਣੂ, ਚੰਗਾ ਪਿਤਾ ਵੀ ਬਣੇਗਾ, ਚੰਗਾ ਦਾਦਾ ਵੀ ਬਣੇਗਾ, ਚੰਗੀ ਸ਼ਖਸੀਅਤ ਘੜੀ ਜਾਏਗੀ। ਜਿਵੇਂ ਆਪਾਂ ਪਹਿਲਾਂ ਬੇਨਤੀ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਘੜੇ ਜਾਣਗੇ, ਉਹਦਾ ਮਤ ਮਨ ਬੁੱਧ ਘੜਿਆ ਜਾਏਗਾ। ਸੰਗਤ ਵਿੱਚ ਆ ਕੇ ਘੜੇ ਜਾਂਦੇ ਆ ਭਾਈ। ਇਸ ਕਰਕੇ ਆਪਣੇ ਬੱਚਿਆਂ ਨੂੰ ਗੁਰਬਾਣੀ ਵਾਲੇ ਪਾਸੇ ਲਾਉਣ ਦੀ ਕੋਸ਼ਿਸ਼ ਕਰੋ। ਪਿਆਰ ਨਾਲ ਬੱਚਿਆਂ ਨੂੰ ਇੱਕ ਇੱਕ ਸ਼ਬਦ ਸਮਝਾਓ, ਪੜ੍ਹਾਓ। ਧੱਕੇ ਨਾਲ ਨਹੀਂ ਵੀ ਤੂੰ ਇੱਕ ਘੰਟਾ ਵੀ ਫੜ ਬਈ, ਡੰਡੇ ਦੇ ਨਾਲ ਨਿਤਨੇਮ ਕਰਾਉਣਾ ਹੈ। ਕਈ ਜਗ੍ਹਾ ਇਦਾਂ ਵੀ ਹੁੰਦਾ ਜੀ, ਡੰਡੇ ਨਾਲ ਨਿਤਨੇਮ ਕਰਾਉਂਦੇ ਐ। ਬੱਚੇ ਨੂੰ ਸੁੱਤੇ ਪਏ ਨੂੰ ਉਠਾ ਕੇ ਟੂਟੀ ਥੱਲੇ ਕਰ ਦਿੰਦੇ ਐ, ਤੇ ਨਿਆਣਾ ਜਦੋਂ ਟੂਟੀ ਥੱਲੇ ਕਰਤਾ, ਬੱਚਾ ਚਾਰ ਵਜੇ ਉਠਾ ਕੇ ਜਦੋਂ ਟੂਟੀ ਥੱਲੇ ਕਰ ਦਿਓਗੇ, ਉਹਦਾ ਸਦਾ ਵਾਸਤੇ ਸਿੱਖੀ ਤੋਂ ਭਰੋਸਾ ਉੱਠ ਜਾਂਦਾ। ਜਿਹੜੇ ਨਿਆਣੇ ਨੂੰ ਤੁਸੀਂ ਪੰਜ ਸਾਲ ਧੱਕੇ ਨਾਲ ਚਾਰ ਵਜੇ ਉਠਾ ਕੇ ਨਿਤਨੇਮ ਕਰਾਓਗੇ, ਜਿੱਦਣ ਉਹ ਸਕੂਲ ਵਿੱਚੋਂ ਆਇਆ, ਪੰਜ ਸੱਤ ਦਿਨਾਂ ਵਿੱਚ ਹੀ ਕਿਰਪਾਨ ਕਿੱਲੇ ਤੇ ਟੰਗ ਦੇਗਾ, ਕਹੇਗਾ ਬਥੇਰਾ ਨਿਤਨੇਮ ਕਰਕੇ। ਅੱਕ ਜਾਂਦਾ ਬੱਚਾ। ਇੰਟਰਸਟ ਹੋਣਾ ਬੜਾ ਲਾਜ਼ਮੀ ਹੈ। ਜਿਹੜੇ ਜ਼ਬਰਦਸਤੀ ਨਿਤਨੇਮ ਕਰਾਏ ਜਾਂਦੇ ਨੇ, ਧੱਕੇ ਨਾਲ ਨਿਤਨੇਮ ਕਰਾਏ ਜਾਂਦੇ ਨੇ, ਉਹ ਉਹ ਬੱਚਾ ਨਿਤਨੇਮੀ ਨਹੀਂ ਬਣਦਾ। ਉਹ ਬੱਚੇ ਦਾ ਦਿਲ, ਉਹ ਮੁੜ ਕੇ ਨਿਤਨੇਮ ਕਰਦਾ ਹੀ ਨਹੀਂ, ਉਹਦਾ ਇੰਟਰਸਟ ਹੀ ਖਤਮ ਹੋ ਜਾਂਦਾ ਹੈ, ਰਸ ਖਤਮ ਹੋ ਜਾਂਦਾ। ਆਪਣੇ ਬੱਚੇ ਨੂੰ ਬਹੁਤ ਪਿਆਰ ਨਾਲ, ਸ਼ੌਂਕ ਨਾਲ, ਉਹਦੇ ਅੰਦਰ ਪਿਆਰ ਪੈਦਾ ਕਰੋ। ਜਿਵੇਂ ਇੱਕ ਮਾਂ ਪਿਓ ਪਿਆਰ ਨਾਲ ਪੈਦਾ ਕਰਦਾ ਵੀ ਤੈਨੂੰ ਆਹ ਦਿਆਂਗੇ, ਤੂੰ ਆ ਇੰਨੀ ਬਾਣੀ ਕੰਠ ਕਰ। ਐਦਾਂ ਲਾਲਚ ਦੇ ਦੇ ਕੇ ਬੱਚੇ ਨੂੰ ਪਹਿਲਾਂ ਥੋੜਾ ਥੋੜਾ, ਜਿਵੇਂ ਕਹਿੰਦੇ ਬਾਬੇ ਫਰੀਦ ਦੀ ਮਾਂ ਨੇ ਸ਼ੱਕਰ ਰੱਖ ਦੇਣੀ ਤੇ ਐਦਾਂ ਲਗਨ ਲਾਤੀ ਆਪਣੇ ਪੁੱਤ ਨੂੰ।